ਹੁਣ ਬੋਲ, ਤੇਰਾ ਨਾਮ ਕੀ ਆ? ਮੇਰੀ ਲਾਈਫ 'ਚ ਪਵਾੜੇ ਤਾਂ ਆਉਂਦੇ ਆ ਤੇ ਉਹ ਖਾਸ ਕਰ ਜੇ ਕੋਈ ਖਾਸ। ਤੇ ਫੇਰ ਮੈਂ ਤਾਂ ਕੁਝ ਕਿਹਾ ਹੀ ਨਹੀਂ ਸੀਗਾ,
ਚੱਲ ਦੋ ਪੀਸ ਤਾਂ ਖਿਲਾ ਦੇ, ਲੋਹੜੀ ਆ ਪਰਸੋਂ ਯਾਰ। ਦੋ ਪੀਸ।
ਤੂੰ ਆਪ ਹਾਕ ਮਾਰੀ ਆ।
ਚੱਲ ਇੱਕ ਪੀਸ ਤਾਂ ਖਿਲਾ ਦੇ।
ਪਰੌਂਠਾ ਓਨਲੀ ਗੋਭੀ ਦਾ, ਮੇਰਾ ਭਰਾ ਛੋਟਾ।
ਹਾਂ, ਮਤਲਬ ਦੇਖ ਲਓ ਬਈ, ਰੋਡ ਤੋਂ ਅੰਦਰ ਸਟੋਰ ਦੇ ਵਿੱਚ ਵੀ ਚੱਲ ਜਾਂਦੀ ਆ ਡੋਰ। ਨੀਂਦ ਨਹੀਂ ਆਉਂਦੀ, ਪਤਾ ਨਹੀਂ ਬੇਚੈਨੀ ਜਿਹੀ ਰਹਿੰਦੀ ਆ। ਤੇ ਫਾਟਕ ਦੇਖ ਲਓ ਸਾਲੇ, ਫੇਰ ਇੰਨਾ ਗੰਦ ਪਾਇਆ।
ਮੇਰੇ ਘਰ ਦੇ ਜਮੀ ਨਹੀਂ ਪਰਮਿਸ਼ਨ ਦਿੰਦੇ ਇੰਨਾ ਘੁੰਮਣ ਨੂੰ, ਤਾਂ ਵੀ ਮੈਂ ਲੜ ਕੇ ਆਇਆ।
ਮੇਰੇ ਘਰ ਦੇ ਹੈ ਨਹੀਂ ਸੀ, ਮੈਂ ਪਰ ਪਿੱਛੇ ਨਹੀਂ ਲੈ ਕੇ ਆਇਆ। ਜੇ ਕਿਸੇ ਨੇ ਰੇਡ ਮਾਰਨੀ ਆ ਤਾਂ ਨੀਤੀਸ਼ ਘਰੇ ਰੇਡ ਮਾਰ ਸਕਦਾ ਹੈ। ਜਦੋਂ ਦਾ ਇਹਨੇ 15 ਪ੍ਰੋ ਲਿਆ ਏ, ਸੌਰੀ 15 ਲਿਆ ਏ, ਇਹ ਭੈਣ ਚੋ ਚੋਰ ਚੋਰ ਚ।
ਮੈਂ ਖਰੀਦਿਆ, ਇਹਨੇ ਲਿੱਤਾ ਤੇਰਾ ਪ੍ਰੋ ਮੈਂ।
Hello guys, welcome to back my new vlog. ਹਾਂਜੀ ਮਿੱਤਰੋ, ਪਿਆਰ ਭਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Welcome to welcome welcome welcome, Sat Sri ਅਕਾਲ। ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋਹੜੀ ਆਉਣ ਵਾਲੀ ਆ, ਰਹਿ ਗਿਆ 2 ਦਿਨ। ਅੱਜ ਹੈਗੀ ਆ, ਹਾਂ ਸੌਰੀ ਇੱਕ ਦਿਨ ਰਹਿ ਗਿਆ। ਅੱਜ ਹੈਗੀ 11, ਕੱਲ੍ਹ ਨੂੰ ਹੈਗੀ 12। ਪਿੱਛੇ ਗਾਣੇ ਚੱਲਦੇ ਆ, ਉਹਨਾਂ ਤੇ ਗੌਰ ਨਾ ਕਰੋ। ਤੇ ਫਾਈਨਲੀ ਮੈਂ ਉੱਠ ਚੁੱਕਾ ਹਾਂ ਤੇ ਦੁੱਧ ਦਾ ਉਬਾਲਾ ਦਵਾਤਾ, ਦੁੱਧ ਵਾਲਾ ਆ ਗਿਆ ਸੀਗਾ। ਤੇ ਹੁਣ ਮਿੱਤਰ ਜੀ ਨਹਾ ਧੋ ਕੇ ਜਾਣਗੇ ਕੰਮ ਤੇ। ਤੇ ਸੰਡੇ ਹੈਗਾ, ਸਾਡੀ ਅੱਖ ਹੀ ਨਹੀਂ ਖੁੱਲੀ। ਅੱਖ ਖੁੱਲੀ ਕਦੋਂ ਨਹੀਂ? ਅੰਦਰ ਇੱਕ ਤਾਂ ਦੋਨੇ ਕਮਰਿਆਂ ਦੇ ਗੇਟ ਬੰਦ ਕਰਕੇ ਮੈਂ ਅੰਦਰ ਪਿਆ ਸੀ, ਲਾ ਕੇ ਹੀਟਰ, ਆਰਾਮ ਨਾਲ ਰਜਾਈ। ਤੇ ਸਾਲੀ ਜਦੋਂ ਦੁੱਧ ਵਾਲਾ ਆਇਆ, ਟੀ ਟੀ ਕੀਤਾ, ਮਾੜੀ ਕੁ ਹਾਂ ਆਵਾਜ਼ ਹੀ ਸੁਣੀ, ਫਿਰ ਇੱਕੋ ਦਮ ਚੇਤਾ ਆਇਆ, ਉਹ ਯਾਰ ਟਾਈਮ ਵੀ ਹੋ ਗਿਆ, ਮੈਂ ਕੰਮ ਤੇ ਵੀ ਜਾਣਾ ਵਾ। ਇਹ ਹੁੰਦਾ ਵਾ। ਤੇ ਉਸ ਤੋਂ ਬਾਅਦ ਫਿਰ ਮੈਂ ਉੱਠਿਆ, ਫਿਰ ਦੁੱਧ ਦਾ ਉਬਾਲਾ ਦਵਾਇਆ, ਫਿਰ ਮੈਂ ਕਿਹਾ ਚੱਲ ਇੰਟਰੋ ਦੇ ਦਈਏ ਤੇ ਫਿਰ ਚੱਲਦੇ ਹਾਂ ਅੱਜ ਫਿਰ ਕੰਮ ਤੇ। ਅੱਜ ਦਾ ਸੰਡੇ ਮੈਂ ਚਾਹੁੰਦਾ ਵਧੀਆ ਜਾਵੇ। ਤੇ ਸ਼ਾਮ ਨੂੰ ਮੈਂ ਦੋ ਤਿੰਨ ਸੋਚੀਆਂ ਸਕ੍ਰਿਪਟਾਂ, ਜੋ ਕਿ ਫਿਰ ਤੋਂ ਅੱਜ ਆਪਾਂ ਰੀਲ ਕ੍ਰੀਏਟ ਕਰਾਂਗੇ। ਕਾਫੀ ਟਾਈਮ ਬਾਅਦ ਟਾਈਮ ਕੱਢ ਕੇ ਵਿੱਚੋਂ ਆਪਾਂ ਰੀਲ ਅੱਜ ਫਿਰ ਬਣਾਵਾਂਗੇ ਤੇ ਯਾਰ ਮਿੱਤਰ ਆਪਾਂ ਸਾਰੇ ਬੁਲਾਵਾਂਗੇ। ਤੇ ਬਣੇ ਰਹੋ ਵਲੌਗ ਤੇ, ਇਹ ਨਹੀਂ ਪਤਾ ਕੀ ਹੋਣਾ ਕੀ ਨਹੀਂ ਹੋਣਾ। Let's go make a crazy day. Lohri ਦਾ ਸਾਰਾ ਤਿਆਰੀਆਂ ਚੱਲਣ ਦੀਆਂ ਨੇ। ਲੈ ਬਈ ਚਾਹ ਲੈ ਲਈ ਮਿੱਤਰਾ। ਟਾਈਮ ਬਹੁਤ ਮਾੜਾ ਵਾ, ਮੇਰੇ ਹੁੰਦਿਆਂ ਲਾਈਟ ਚਲ ਗਈ। ਆਖਰੀ ਇੱਕ ਸ਼ਰਟ ਰਹਿ ਗਈ ਸੀ ਬਲੈਕ ਵਾਲੀ, ਲਾਈਟ ਚਲ ਗਈ, ਕਾਜ ਹੋ ਰਹੇ ਸੀਗੇ। ਜਿਹੜੀਆਂ ਮਸ਼ੀਨਾਂ ਨੇ ਇਹ ਇਹਨਾਂ ਰਾਹੀਂ ਕਾਜ ਹੁੰਦੇ ਆ, ਇਹਨਾਂ ਰਾਹੀਂ ਬਟਨ ਲੱਗਦੇ ਆ, ਹੁਣ ਇਹਨਾਂ ਰਾਹੀਂ ਕਾਜ ਹੁੰਦੇ ਆ। ਆਖਰੀ ਸ਼ਰਟ ਰਹਿ ਗਈ ਸੀ, ਲਾਈਟ ਚਲੀ ਗਈ। ਉਹ ਕਾਜ ਕਰਾ ਕੇ ਲਿਆਂਦੇ ਆ ਤੇ ਫਾਟਕ ਦੇਖ ਲਓ ਸਾਲੇ, ਫੇਰ ਇੰਨਾ ਗੰਦ ਪਾਇਆ। ਕਾਜ ਕਰਾ ਕੇ ਲਿਆਂਦੇ, 7 ਸ਼ਰਟਾਂ ਸੀਗੀਆਂ, ਮਾਸਟਰ ਦਾ ਕੰਮ ਸੀ ਤਾਂ ਕਰਕੇ ਮੈਂ ਗਿਆ ਸੀਗਾ। ਹੁਣ ਫਾਈਨਲੀ ਜਾਵਾਂਗੇ। ਤੇ ਰਸਤੇ ਤੁਸੀਂ ਦੇਖ ਸਕਦੇ ਹੋ, ਗਲੀਆਂ ਗੁਲੀਆਂ 'ਚ ਡੋਰ ਬੜੀ ਫਸੀ ਹੁੰਦੀ ਆ। ਤੁਰਦੇ ਬੰਦੇ ਨੂੰ ਵੀ ਪੈਰ ਦੇਖਣੇ ਪੈਂਦੇ ਆ ਕਿ ਪੈਰਾਂ ਦੇ ਵਿੱਚ ਡੋਰ ਨਾ ਫਸ ਜੇ ਸਾਲਾ, ਤੇ ਗਲਾ ਗੁਲਾ ਵੱਢਿਆ ਜਾ ਸਕਦਾ, ਮਤਲਬ ਕਿ ਕੱਟ ਕੁੱਟ ਪੈ ਜਾ ਸਕਦੇ ਆ।
ਕੱਟ ਕੁੱਟ ਪੈ ਗਏ ਤਾਂ ਆਪਣੇ ਲਈ ਮਾੜਾ ਵਾ, ਇਸੇ ਕਰਕੇ ਪਹਿਲਾਂ ਮੈਂ ਕਿਹਾ ਮੇਰੇ ਪੈਰਾਂ 'ਚ ਫਸੀ ਆ। ਤੇ ਅੱਗੇ ਜਾ ਕੇ ਮੁੰਡੇ ਪਤੰਗ ਉਡਾ ਰਹੇ ਸੀਗੇ ਆਪਸ ਦੇ ਵਿੱਚ, ਇਦਾਂ ਹੀ ਇੱਧਰ ਉੱਧਰ ਡੋਰ ਸੀਗੀ, ਤਾਂ ਕਰਕੇ ਮਤਲਬ ਫਿਰ ਜਾਣੀ ਸੀ ਬਚ ਗਏ ਉਸ ਹਿਸਾਬ ਦੇ ਨਾਲ। ਬਾਕੀ ਆ ਵਾਈਬ ਚੈੱਕ ਕਰੋ ਕਿੰਨੀ ਘੈਂਟ ਆ। ਮਿੱਤਰੋ ਜੀ ਪੈਰਾਂ 'ਚ ਹੈ।
कुलचे वाला है इधर?
ਹਾਂ, ਉਧਰ ਹੈ ਕੁਲਚੇ ਵਾਲਾ, ਉਹ ਦੀਪ ਹਸਪੀਟਲ ਦੇ ਕੋਲ।
कहाँ पे?
ਆ ਦੇਖੋ ਮਿੱਤਰੋ ਵੀ ਆ ਪੈਰਾਂ 'ਚ ਫਸੀ ਹੋਈ ਸੀ ਬਾਈ ਦੇ, ਤੇ ਮੈਂ ਸਾਰੀ ਲਪੇਟ ਲਈ ਆ। ਮਤਲਬ ਦੇਖ ਲਓ ਬਾਈ, ਰੋਡ ਤੋਂ ਅੰਦਰ ਸਟੋਰ ਦੇ ਵਿੱਚ ਵੀ ਚੱਲ ਜਾਂਦੀ ਆ ਡੋਰ ਪੈਰਾਂ 'ਚ ਫਸਦੀ ਫਸਦੀ, ਤੇ ਮੈਂ ਤੇ ਗੁੱਛੀ ਬਣਾ ਕੇ ਰੱਖ ਲਈ ਆ। ਤੇ ਬਾਕੀ ਰੋਟੀ ਖਾਣ ਦੀ ਤਿਆਰੀਆਂ ਨੇ। ਅੱਜ ਮੈਂ ਘਰੋਂ ਲੈ ਕੇ ਨਹੀਂ ਆਇਆ, ਬਾਹਰੋਂ ਖਾਊਂਗਾ ਰੋਟੀ ਅੱਜ। ਲਓ ਜੀ, ਇੱਕ ਕਰਾਇਆ ਪਰਾਂਠਾ ਦੇ ਨਾਲ ਕਰਾਈ ਚਾਹ। 2 ਦਿਨ ਹੋ ਗਏ ਮੈਂ ਜ਼ਿਆਦਾਤਰ ਹੀ ਬਾਹਰਲਾ ਖਾ ਰਿਹਾ ਵਾਂ, ਤੇ ਇਹਦੇ ਨਾਲ ਮੇਰੀ ਸਿਹਤ ਵੀ ਖਰਾਬ ਹੋ ਸਕਦੀ ਆ।
हाँ, ये सत्यम यार मेरा भाई, ਮੇਰਾ ਭਾਈ ਖਾ ਰਿਹਾ ਪਰੌਠਾ ਓਨਲੀ ਗੋਭੀ ਦਾ।
ਹੈ ਆ ਆਪਣਾ ਸਤਿਅਮ ਆ। ਹਾਂ,
ਮੇਰਾ ਭਰਾ ਛੋਟਾ ਗੋਭੀ ਦਾ ਪਰੌਠਾ ਖਾ ਰਿਹਾ। ਓਕੇ
ਤੇ ਆਪਾਂ ਹੁਣ ਰੋਟੀ ਰੋਟੀ ਖਾ ਕੇ ਫਿਰ ਸ਼ਾਮੀ ਨਿਕਲਦੇ ਹਾਂ। ਤੇ ਲਗਭਗ ਪਾਰਥ ਵੀ ਆਊਗਾ ਕੱਲ 12 ਤਰੀਕ। ਹਾਂ, ਅੱਜ ਹੈਗੀ ਜਿਵੇਂ 11 ਤੇ ਕੱਲ ਹੈਗੀ 12 ਤਰੀਕ ਆ। ਕੱਲ ਨੂੰ ਆ ਜਾਣਾ ਪਾਰਥ ਨੇ, ਫਿਰ ਪ੍ਰੋਗਰਾਮ ਦੇਖਾਂਗੇ ਲੋਹੜੀ ਦਾ, ਸੈਟਲਮੈਂਟ ਕਰਾਂਗੇ। ਬਟ ਲੋਹੜੀ ਦੇ ਹਿਸਾਬ ਨਾਲ ਜਿਸ ਹਿਸਾਬ ਨਾਲ ਮੈਂ ਦੇਖ ਰਿਹਾ ਵਾਂ ਹੁਣ ਦੇ ਹਾਲਾਤ ਆ ਜੋ, ਮਤਲਬ ਡੋਰ ਵਗੈਰਾ ਕਾਫੀ ਰੋਡ ਦੇ ਉੱਤੇ ਹੈਗੀ ਆ, ਤੇ ਹਾਦਸੇ ਵੀ ਹੋ ਰਹੇ ਆ ਲਗਭਗ, ਪਤਾ ਹੀ ਆ, ਹਾਦਸੇ ਤਾਂ ਹੋਣੇ ਹੀ ਹੋਣੇ ਆ। ਤੇ ਪੁਲਿਸ ਵੀ ਜ਼ਿਆਦਾਤਰ ਸਖਤਾਈ ਹੋ ਰਹੀ ਆ, ਛੱਤਾਂ ਦੇ ਡਰੋਨ ਛੱਡੇ ਜਾ ਰਹੇ ਨੇ। ਤੇ ਏਰੀਏ ਨਹੀਂ ਪਤਾ ਕਿਹੜੇ ਕਿਹੜੇ 'ਚ, ਪਰ ਮੈਂ ਰੀਲਾਂ ਦੇਖ ਰਿਹਾ ਜਿਸ ਹਿਸਾਬ ਦੇ ਨਾਲ, ਖਣੇ ਪੁਰਾਣੀਆਂ ਰੀਲਾਂ ਖਣੇ ਨਵੀਆਂ ਵੀ ਆ, ਛੱਤਾਂ ਦੇ ਡਰੋਨ ਛੱਡ ਕੇ ਫੜੇ ਜਾ ਰਹੇ ਜਿਹੜੇ ਪਤੰਗ ਉਡਾਉਂਦੇ ਆ। ਹੁਣ ਕੀ ਕਰੀਏ, ਇੱਕ ਤਾਂ ਤਿਉਹਾਰ ਆ। ਤੇ ਬਾਕੀ ਇਹ ਛੁੱਟੀ ਦੀ ਗੱਲ ਕੀਤੀ ਨਹੀਂ, ਛੁੱਟੀ ਦੀ ਗੱਲ ਹਜੇ ਮੈਂ ਅੱਜ ਫਿਰ ਦੁਬਾਰਾ ਕਰੂੰਗਾ, ਫਿਰ ਲਗਭਗ ਦੇਖਦੇ ਹਾਂ ਛੁੱਟੀ ਦਿੰਦੇ ਆ ਕਿ ਨਹੀਂ ਦਿੰਦੇ ਆਪਾਂ ਨੂੰ। ਤੇ ਘਰ ਦੇ ਕਹਿ ਰਹੇ ਆ ਤੇਰਾ ਹਾਫ ਡੇ ਆ, ਤੂੰ ਹਾਫ ਡੇ ਲਾ ਲਾ, ਕੋਈ ਨਾ। ਮੈਂ ਕਿਹਾ 3 ਵਜੇ ਛੁੱਟੀ ਹੋਣੀ ਹੈ, ਘਰ ਦੇ ਪਹੁੰਚੇ ਪਹੁੰਚਦੇ 1 ਘੰਟਾ ਲੱਗ ਜਾਣਾ, ਤੇ 3-4 ਕੁ ਵਜੇ ਮੈਂ ਘਰੇ ਪਹੁੰਚੂੰਗਾ। 5 ਕੁ ਵਜੇ ਨੂੰ ਜਦੋਂ ਮੈਂ ਤਿਆਰ ਹੋ ਕੇ ਛੱਤ ਤੇ ਜਾਣਾ, ਉਦੋਂ ਨੂੰ ਹਨੇਰਾ ਹੋਊਗਾ, ਆਥਣੇ ਮੈਂ ਕਿਹੜੇ ਪਤੰਗ ਉਡਾਣੇ। ਇਸੇ ਕਰਕੇ ਮੈਂ ਕਿਹਾ ਮੈਂ ਤਾਂ ਛੁੱਟੀ ਕਰੂੰਗਾ। ਆਪਣੀ ਗਰਾਰੀ ਇੱਕ ਅੜਾ ਚੁੱਕੇ ਆਪਾਂ, ਤੇ ਹੁਣ ਰੋਟੀ ਪਾਣੀ ਖਾ ਕੇ ਫਿਰ ਦੇਖਦੇ ਹਾਂ।
ਖੁੱਲੀ ਲਾ ਦੀ, ਫਿਰ ਇੱਥੇ ਵੀ ਬੰਦਾ ਆਊਗਾ।
ਹਲੋ ਮਾਸਟਰ ਜੀ, ਤੁਹਾਡਾ ਕੁਲਚਾ ਧਿਆਨ ਸੇ।
हाँ यार, जरूर जरूर लगा दिया यार।
ਠੀਕ ਹੈ। ਲੋ ਜੀ, ਇੰਨੀ ਠੰਡ ਵੱਧ ਚੁੱਕੀ ਆ, ਉਹੀ ਗੱਲ ਹੋ ਗਈ ਜਿਸ ਹਿਸਾਬ ਦੇ ਨਾਲ ਕਹਿੰਦੇ ਨੇ ਹੁੰਦੇ ਆਉਂਦੀ ਤੇ ਜਾਂਦੀ ਠੰਡ ਮਾਰ ਲੈਂਦੀ ਆ। ਹਵਾ ਚੱਲਦੀ ਪਈ ਆ, ਉੱਦਾਂ ਧੁੰਦ ਹੈ ਨਹੀਂ ਗੀ, ਪਰ ਫਿਰ ਵੀ ਠੰਡ ਨੂੰ ਮੰਨ ਕੇ ਚੱਲੀਏ ਤਾਂ ਮੈਨੂੰ ਬੁਖਾਰ ਹੋ ਗਿਆ ਏ। ਬੁਖਾਰ ਦੇ ਨਾਲ ਸਾਲਾ ਜ਼ੁਕਾਮ ਵੀ ਹੋ ਗਿਆ, ਨੱਕ ਵਗੀ ਜਾਂਦਾ ਈ। ਪਤਾ ਨਹੀਂ ਯਾਰ ਹਵਾ ਲੱਗ ਗਈ ਆ, ਪਰ ਬਚਦੇ ਬਚਾਉਂਦੇ ਹਵਾ ਲੱਗ ਗਈ ਆ। ਬਾਕੀ ਅਜੇ ਘਰ ਦੇ ਕਹਿਣਗੇ ਉਹ ਚਲੋ ਛੱਡੋ, ਹੁਣ ਘਰਦਿਆਂ ਨੂੰ ਸੁਣਾ ਦੂੰਗਾ ਤੁਹਾਨੂੰ ਮੈਂ ਕੀ ਕਹਿਣਗੇ। ਤੇ ਬਾਕੀ ਤਾਂ ਹੁਣ ਤਿਆਰ ਹੋ ਗਿਆ, ਸਾਰੇ ਘਰੇ ਜਾਣ ਲੱਗੇ ਆ। ਤੇ 9 ਵੱਜ ਚੁੱਕੇ ਨੇ, 9 ਵਜੇ ਛੁੱਟੀ ਹੋ ਜਾਣੀ। ਕੱਲ੍ਹ ਹੈਗੀ 12 ਤਰੀਕ, ਕੱਲ੍ਹ ਦੀ ਵੇਟ ਬਸ। ਫਿਰ ਆ ਗਈ 13, 13 ਤਰੀਕ ਨੂੰ ਹੈਗੀ ਲੋਹੜੀ। ਤੇ ਲੋਹੜੀ ਵੀ ਲੋਹੜੀ, ਕੱਟੇ ਦੀ ਪੂੰਛ ਮਰੋੜੀ, ਕੱਟਾ ਗਿਆ ਭੱਜ, ਕਹਿੰਦੇ ਲੋਹੜੀ ਆਈ ਅੱਜ। ਇੱਦਾਂ ਅਸੀਂ ਲੋਹੜੀਆਂ ਮੰਗਦੇ ਹੁੰਦੇ ਸੀ ਪਿੰਡਾਂ ਦੇ ਵਿੱਚ ਜਾ ਜਾ ਕੇ। ਮੇਰੇ ਕੋਲ ਉਦੋਂ 1565 ਰੁਪਏ ਇਕੱਠੇ ਹੋ ਗਏ ਸੀਗੇ ਪਿੰਡ 'ਚ ਲੋਹੜੀ ਮੰਗਦੇ ਮੰਗਦੇ। ਉਦੋਂ ਨਿੱਕਾ ਜਿਹਾ ਹੁੰਦਾ ਸੀਗਾ, ਦੋ ਤਿੰਨ ਨਾਲ ਦੇ ਬੈਲੀ ਇਕੱਠੇ ਕਰ ਲੈਣੇ। ਮੋਗੇ ਦੀ ਗੱਲ ਹੈ ਇਹ।
ਤੇ ਬਹੁਤ ਉਹ ਵੀ ਦਿਨ ਯਾਦ ਨੇ ਹਜੇ, ਬਹੁਤ ਮਜ਼ਾ ਆਉਂਦਾ ਸੀ ਇਹ ਚੀਜ਼ਾਂ 'ਚ। ਕਾਸ਼ ਇਹ ਚੀਜ਼ਾਂ ਮੈਂ ਹੁਣ ਟਰਾਈ ਕਰਾਂ, ਬਟ ਨਹੀਂ, ਹੁਣ ਕੋਈ ਲੋਹੜੀ ਦਿੰਦਾ ਨਹੀਂ ਅੱਜ ਕੱਲ੍ਹ ਸ਼ਹਿਰ 'ਚ ਕੌਣ ਲੋਹੜੀ ਦਿੰਦਾ? ਜੇ ਆਪਣਾ ਮੋਗੇ ਵਾਲੀ ਏਰੀਏ 'ਚ ਜਾਈਏ ਨਾ, ਉਹਨਾਂ ਨਾਲ ਮਤਲਬ ਕਰ ਸਕਦੇ ਹਾਂ, ਹਾਸੀ ਮਜ਼ਾਕ 'ਚ ਆਪਾਂ ਕਰ ਸਕਦੇ ਹਾਂ। ਤਾਂ ਉੱਦਾਂ ਘਰ ਕੋਈ ਬੰਦਾ ਜੇ ਜੈਨੂਅਨ ਜਿਹਦਾ ਨੇਚਰ ਵਧੀਆ ਹੋਵੇ, ਅਗਲਾ ਲੋਹੜੀ ਦੇ ਦਿੰਦਾ। ਲੋਹੜੀ 'ਚ ਦੇਊਗਾ ਕਿ ਕਣਕ ਦੇ ਦਿੰਦਾ ਹੁੰਦਾ ਸੀਗਾ ਅਤੇ ਪੈਸੇ ਦੇ ਦੇਣੇ 10-20 ਰੁਪਏ, ਇੱਦਾਂ ਹੀ ਕਰ ਕਰਕੇ। ਅਸੀਂ ਕੀ ਕਰਨਾ, ਕਣਕ ਜਾ ਕੇ ਦੁਕਾਨ 'ਤੇ ਜਾ ਕੇ ਵੇਚ ਦੇਣੀ ਹੈ ਕਣਕ, ਦੁਕਾਨ ਵਾਲੇ ਨੂੰ ਦੇ ਕੇ ਉਹਦੇ ਵੱਟੇ ਪੈਸੇ ਲੈ ਲੈਣੇ ਆ ਜਾਂ ਕੋਈ ਚੀਜ਼ੀ ਲੈ ਲੈਣੀ, ਬਸ ਇੰਨਾ ਹੀ ਸੀਗਾ। ਹੁਣ ਤਾਂ ਬਹੁਤ ਟਾਈਮ ਲੰਘ ਗਿਆ ਏ, ਬਸ ਚੇਤੇ ਹੀ ਕਰ ਸਕਦੇ ਉਹ ਟਾਈਮ ਨੂੰ। ਅਤੇ ਬਾਕੀ ਹੁਣ ਘਰੇ ਜਾਂਦੇ ਹਾਂ ਅਤੇ ਘਰੇ ਜਾ ਕੇ ਦੇਖਦੇ ਹਾਂ ਕੀ ਕਾਰਵਾਈ ਪੈਣੀ ਹੈ, ਕੀ ਨਹੀਂ ਪੈਣੀ। ਮਿੱਤਰੋ, ਫਾਈਨਲੀ ਘਰੇ ਆ ਚੁੱਕੇ ਹਾਂ। ਘਰ ਦੇ ਅੱਜ ਵੀ ਨਹੀਂ ਆਏ ਤੇ ਫਿਰ ਅੱਜ ਯਾਰ ਇਕੱਲਾ ਯਾਰ 2 ਦਿਨ ਹੋ ਗਿਆ ਮੈਂ ਇਕੱਲਾ ਰਹਿ ਗਿਆ, ਤਾਂ ਥੋੜ੍ਹੇ ਭਾਂਡੇ ਜਿਹੇ ਵੱਧ ਗਏ ਆ। ਪਹਿਲਾਂ ਇਹ ਸਫਾਈ ਕਰੀਏ, ਨਹੀਂ ਤਾਂ ਜਦੋਂ ਘਰ ਦੇ ਵਾਪਸ ਆਉਣਗੇ ਫਿਰ ਕਹਿਣਗੇ ਤੂੰ ਘਰ ਨਹੀਂ ਦੇਖਦਾ, ਇਹ ਨਹੀਂ ਦੇਖਦਾ। ਤਾਂ ਕਰਕੇ ਹੁਣ ਭਾਂਡੇ ਮਾਂਜ ਕੇ ਮੈਂ ਫਿਰ ਕਰਦਾ। ਲੋ ਜੀ ਮਿੱਤਰੋ, ਆਪਾਂ ਆ ਗਏ ਨਿਤਿਸ਼ ਦੇ ਕੋਲ। ਧੁੰਦ ਬੜੀ ਹੈ ਨਹੀਂ ਗੀ, ਪਰ ਠੰਡ ਹੈਗੀ ਆ, ਧੁੰਦ ਨਹੀਂ ਗੀ। ਸਾਡੇ ਏਰੀਏ 'ਚ ਧੁੰਦ ਆ, ਪਰ ਇੱਧਰ ਨਹੀਂ ਗੀ। ਇਹ ਮਾਰਕੀਟ ਦੇ ਏਰੀਆ 'ਚ ਆਉਂਦਾ ਨਾ ਹੈਬੋਵਾਲ, ਨਹਿਰਾਂ ਆਉਂਦਾ ਲਾਦੀਆਂ। ਬਾਕੀ ਇਹ ਆਇਆ, ਫੋਨ ਲਾਇਆ, ਮਿੱਤਰ ਨੂੰ ਬੁਲਾਇਆ ਵਾ, ਉਹ ਆ ਰਿਹਾ ਇੱਧਰੋਂ, ਨਿਕਲ ਕੇ ਆਊਗਾ ਤੇ ਦੇਖਦੇ ਹਾਂ ਕੀ ਕਰਨਾ ਕੀ ਨਹੀਂ ਕਰਨਾ। ਮੈਂ ਕਿਹਾ ਥੋੜ੍ਹਾ ਸੰਡੇ ਹੈਗਾ ਯਾਰ, ਕਿਉਂ 2 ਦਿਨ ਹੋ ਗਿਆ, ਰੀਲ ਸ਼ੂਟ ਕਰਨੀ ਉਹ ਸੋਚਿਆ ਸੀਗਾ, ਉਹ ਨਹੀਂ ਹੋਇਆ। ਬਟ ਅੱਜ ਵੀ ਥੋੜ੍ਹਾ ਲੱਗ ਰਿਹਾ ਜਿਸ ਹਿਸਾਬ ਦੇ ਨਾਲ ਨਹੀਂ ਹੋਏਗਾ, ਨਹੀਂ ਹੋਏਗਾ, ਨਹੀਂ ਹੋਏਗਾ ਲੱਗਦਾ। ਜੀ ਝੋਟੇ ਨੂੰ ਠੰਡ 'ਚ ਬਾਹਰ ਕੱਢ ਲਿਆ।
ਭਾਈ ਆਹ ਦੇਖੋ।
ਕੀ?
10 ਵਜੇ ਦਾ ਫੋਨ ਕੀਤਾ, 40 ਮਿੰਟ ਲੇਟ ਆਇਆ ਪੂਰੇ।
ਉਹ ਯਾਰ ਭਾਂਡੇ ਭੂੰਡੇ ਮਾਂਜ ਕੇ ਆਇਆ, ਤੇਰੇ ਵਾਂਗੂ ਵਿਹਲਾ ਥੋੜ੍ਹੀ ਆ।
ਆਂਡੇ ਨੂੰ ਚੱਲ ਸਾਲਾ ਵਿਹਲਾ।
ਤੂੰ ਇਹ ਦੱਸ ਹੁਣ ਵਿਹਲਾ ਕੌਣ ਹੋਊਗਾ ਇਸ ਟਾਈਮ?
ਮੇਰੇ ਘਰ ਦੇ ਜਮੀ ਨਹੀਂ ਪਰਮਿਸ਼ਨ ਦਿੰਦੇ ਇੰਨਾ ਘੁੰਮਣ ਨੂੰ, ਤਾਂ ਵੀ ਮੈਂ ਲੜ ਕੇ ਆਇਆ।
ਮੇਰੇ ਘਰ ਦੇ ਹੈ ਨਹੀਂ ਸੀ, ਮੈਂ ਪਰਮਿਸ਼ਨ ਨਹੀਂ ਲੈ ਕੇ ਆਇਆ। ਮੈਂ ਕਿਹਾ ਲੈ ਲਈ ਤਾਂ ਨਾ ਹੋ ਜਾਂਦੀ ਆ ਯਾਰ, ਇੰਜੋਏ ਕਰੋ ਜੋ ਵੀ ਮਿਲਦਾ। ਲੈ ਇਹ ਵੀ ਮਿੱਤਰ ਹੀ ਆਪਣਾ ਵਲੌਗ ਔਨ ਕਰਨਗੇ।
ਕਰ ਲਈਏ।
ਓਏ ਇੰਟਰੋ ਦੇਣੀ ਆ?
ਹਾਂ।
ਇਹ ਇੰਟਰੋ ਇੱਥੋਂ ਨਾ ਦੇ, ਮੈਂ ਉੱਚੀ ਬੋਲ ਕੇ ਇੰਟਰੋ ਦਊਂਗਾ, ਉੱਚੀ ਬੋਲ ਕੇ ਇੰਟਰੋ ਦਊਂਗਾ ਮੈਂ, ਦਊਂਗਾ ਬਾਹਰ, ਤੇਰੇ ਘਰ ਦੇ ਉੱਠ ਜਾਣਗੇ ਫਿਰ ਨਾ ਕਹੀਂ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਹੈ ਭਰਾ।
ਆ ਜਾ ਅੱਗੇ ਆ ਕੇ ਇੰਟਰੋ ਕਰਦੇ ਆ। ਚੈੱਕ ਕਰ।
ਬਸ ਬਸ, ਤੇਲ ਹੈਗਾ ਤਾਂ ਹੈ ਯਾਰ ਵੈਸੇ ਘੱਟ ਹੀ ਆ।
ਹੈਗਾ ਵਾ? ਨਹੀਂ, ਉਸ ਹਿਸਾਬ ਨਾਲ ਦੇਖ।
ਉੱਦਾਂ ਤਾਂ ਹੈਗਾ ਵਾ ਪਰ ਘੱਟ ਆ, 50 ਕੁ ਰੁਪਏ ਦਾ ਵਾ ਵਿੱਚ।
ਹੈਂ?
50 ਰੁਪਏ ਦਾ ਵਾ।
ਮਤਲਬ ਕੰਮ ਨਹੀਂ ਸਰ ਸਕਦਾ ਸਾਡਾ ਯਾਰ, ਤੇਲ ਦੇ ਹਿਸਾਬ ਨਾਲ ਨਾ ਗੇੜਾ ਘੱਟ ਲੱਗੂਗਾ। ਤੇ ਹੈਗੀ ਆ ਖਾਣ ਪੀਣ ਨੂੰ ਇੰਨੀ।
ਮੈਂ ਜਾਂਦੇ ਤੇ
ਮੈਂ ਕਿਹਾ ਮਾਰਕੀਟ ਲੱਗੀ ਆ, ਇਹਨੂੰ ਪੁੱਛਿਆ, ਮੈਂ ਕਿਹਾ ਪੈਸੇ ਹੈਗੇ ਆ? ਦੇਖੋ ਯਾਰ, ਸਾਡਾ ਕੋਈ ਮਤਲਬ ਨਹੀਂ ਸੀਗਾ ਠੰਡ ਦੇ ਵਿੱਚ ਗੇੜੀ ਕੱਢਣ ਦਾ, ਬਟ ਨਹੀਂ, ਮੈਂ ਕਿਹਾ ਸੰਡੇ ਹੈਗਾ, ਥੋੜਾ ਮਾਹੌਲ ਚੱਲ ਦੇਖ ਲਈਏ।
ਤੁਹਾਡੇ ਨੂੰ ਕਾਹਦਾ।
ਹਾਂ, ਮਤਲਬ ਲੋਹੜੀ ਦੀ ਤਿਆਰੀ ਹੋਣ ਲੱਗੀ ਨਾ, ਇਸੇ ਕਰਕੇ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ, ਜਿਵੇਂ ਕਿ ਗੱਚਕ ਵਗੈਰਾ ਹੈ।
ਖਾਣੀ ਹੈ?
ਨਹੀਂ ਨਹੀਂ, ਜਿਵੇਂ ਤੁਸੀਂ ਦੇਖ ਹੀ ਸਕਦੇ ਹੋ, ਆਹ ਦੇਖੋ ਪਤੰਗ ਕਿੱਡੇ ਕਿੱਡੇ ਛੱਜੇ। ਇਹ ਤਾਂ ਹਜੇ ਕੁਛ ਨਹੀਂਗਾ, ਇਹ ਤਾਂ ਮੁੱਕ ਗਿਆ ਬਹੁਤ ਹਜੇ ਸਿਸਟਮ। ਇਹ ਦੇਖ ਲਓ ਨੇ, ਇਹ ਤਾਂ ਮੁੱਕ ਗਿਆ। ਓਏ ਦੇਖੋ ਹੈ।
ਐਕਟਿਵਾ ਰੋਕ, ਮੈਂ ਚੱਕ ਕੇ ਬੈਠੂੰਗਾ ਫਟਾਫਟ ਖਿੱਚ।
ਸਾਲੇ ਪਾੜ ਜਾਣਾ ਭਾਦੇ ਭਾਦੇ।
ਪਤੰਗ ਵਿੱਚ ਰੱਖ ਲੈਣਾ ਪੈਂਦੀ ਗਲੀ ਚ ਜਾ ਕੇ।
ਓਵਰ ਥਿੰਕਿੰਗ
ਇੱਕ ਤੂੰ ਲਾਈ ਲੋਹੜੀ ਨੂੰ ਵੱਡਾ, ਇੱਕ ਮੈਂ ਲਾਉਂ।
ਮੈਂ ਤਾਂ ਹਜੇ ਤੱਕ ਕੁਛ ਨਹੀਂ ਖਰੀਦਿਆ, ਨਾ ਡੋਰ ਨਾ ਪਤੰਗ।
ਉਹ ਸਾਲੇ ਗੱਟੂ ਲੈ ਕੇ ਤਾਂ ਆਇਆ।
ਮੈਂ ਵੇਚਤਾ ਨਾਲ ਹੀ। ਸੌਂਹ ਲੱਗੇ ਨਾਲ ਹੀ ਵੇਚਤਾ ਸੀਗਾ।
ਹੁਣ ਤਾਂ ਭੈਣ
ਹੁਣ ਨਹੀਂ ਲੈਣਾ ਮੈਂ। ਆਹ ਦੇਖੋ ਮਿੱਤਰੋ, ਕਿੱਡੇ ਵੱਡੇ ਵੱਡੇ ਪਤੰਗ ਚੈੱਕ ਕਰੋ, ਕਿੰਨੇ ਵੱਡੇ ਵੱਡੇ। ਤੇਰੀ ਮਾਂ ਹੈ। ਮੈਂ ਨਹੀਂ ਛੁੱਟੀ।
ਫੇਰ ਭੈਣ
ਕੰਮ ਤੇ ਤਾਂ ਹਾਫ ਡੇ ਆ, ਤੇ ਕੰਮ ਤੇ ਤਾਂ ਹਾਫ ਡੇ ਆ, ਮੈਂ ਛੁੱਟੀ ਕਰ ਰਿਹਾ ਬਟ।
ਠੀਕ ਹੈ ਤਾਂ।
ਗੱਟੂ ਤਾਂ ਮੈਂ ਵੇਚਤਾ ਯਾਰ, ਕੁਛ ਸਿਚੁਏਸ਼ਨ ਹੋ ਗਈ ਸੀ ਘਰੇ ਤਾਂ ਮੈਂ ਵੇਚਤਾ। ਤੁਹਾਨੂੰ ਪਤਾ ਹੀ ਆ ਕੀ ਹੋਇਆ ਸੀਗਾ, ਕੀ ਨਹੀਂ ਹੋਇਆ ਸੀਗਾ।
ਗਰੀਬੀ ਔਰ ਤਾਂ
ਹਾਂ, ਗਰੀਬ ਹੋ ਗਿਆ ਸੀ ਉਸ ਤੋਂ ਬਾਅਦ ਨਾ ਯਾਰ ਤੇਰਾ ਗਰੀਬ ਹੋ ਗਿਆ ਸੀ। ਆਹ ਦੇਖੋ ਕਿੱਡੇ ਵੱਡੇ ਵੱਡੇ ਗੁੱਡੇ, ਉਹ ਬਾਬੇ ਬਾਬੇ। ਇਹ ਸਾਰੇ ਲੈ ਕੇ ਪਤਾ ਨਹੀਂ ਕਿੱਦਾਂ ਜਾਣਗੇ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਗੱਡੀ 'ਚ ਤਾਂ ਉੱਧਰ ਰੱਖਿਆ ਜਾਣਾ ਤੇ ਬਾਈਕ ਤੇ ਤਾਂ ਬਹੁਤ ਹੌਲੀ ਹੌਲੀ ਜਾਣਾ ਪੈਣਾ। ਪਿਛਲਾ ਬੰਦਾ ਜਿਹੜਾ ਬੈਠਾ ਹੋਊਗਾ ਉਹਨੂੰ ਮਤਲਬ ਬੈਲੈਂਸ ਕਰਨਾ ਪੈਂਦਾ ਉਸ ਹਿਸਾਬ ਨਾਲ। ਰਾਹ 'ਚ ਇੱਕ ਸਾਲਾ ਪਾੜ ਗਿਆ, 500 ਰੁਪਏ ਉੱਥੇ ਵੇਸਟ, 500 ਦਾ ਗੁੱਡਾ ਲਿਆ, 500 ਦਾ ਉੱਥੇ ਹੀ। ਵੀਰੇ ਸਾਨੂੰ ਕੁਝ ਲੱਭ ਨਹੀਂ ਰਿਹਾ, ਖਾਲੀ ਰੋਡਾਂ ਤੇ ਧੱਕੇ ਖਾ ਰਹੇ ਆ। ਮੈਨੂੰ ਭੈਣ ਚੋ ਮੈਨੂੰ ਇੰਜੋਏ।
ਇਹ ਸਾਰਾ ਗਲਤ ਟਾਈਮ ਆਉਂਦਾ। ਇਹ ਸਾਰਾ ਗਲਤ ਟਾਈਮ ਆਉਂਦਾ।
ਹੋਰ ਭਾਈ ਠੀਕ ਹੋ?
ਇਹ ਉਹ ਟਾਈਮ ਆਉਂਦਾ ਜਦੋਂ ਸਾਰੇ ਇੱਕ ਦੂਸਰੇ
ਵੀਰੇ ਮੇਰਾ ਟਾਈਮ ਗਲਤ ਆਉਣ ਦਾ ਯਾਰ, ਤੇ ਸਾਨੂੰ ਹੁਣ ਕੋਈ ਵੀ ਮਤਲਬ ਖਾਣ ਪੀਣ ਵਾਲਾ ਟੱਕਰੂਗਾ, ਪਰ ਜੇਬ 'ਚ ਪੈਸੇ ਹੈ ਨਹੀਂ ਸਾਲੇ, ਅਸੀਂ ਮਲੰਗ ਆ, ਘਰੋਂ ਮੰਗ ਨਹੀਂ ਸਕਦਾ।
ਇਹਦੇ ਕੋਲ 30 ਰੁਪਏ ਹੈਗੇ, ਹੁਣ ਗੁਲਾਬ ਜਾਮੁਨ ਖਾਂਦੇ।
ਯਾਰ 30 ਰੁਪਏ ਪਿੱਛੇ ਹੁਣ ਮੈਂ ਆਪਣਾ ਸਟੈਂਡਰਡ ਡਾਊਨ ਨਹੀਂ ਕਰਨਾ।
ਸਟੈਂਡਰਡ ਨਹੀਂ ਜਾਣਾ, 15 ਰੁਪਏ ਦੇ ਗੁਲਾਬ ਜਾਮੁਨ ਆ, ਗਰਮ ਗਰਮ, ਹੋਏ ਹੋਏ ਹੋਏ। ਨਾਲੇ ਇੰਨੀ ਵੱਡੀ ਹੁੰਦੀ ਆ।
ਐਡੀ ਕੁ ਜਲਾ।
ਸਾਡੇ ਘਰੇ ਉਸਤਾਦ ਜੀ ਗੁਲਾਬ ਜਾਮੁਨ
ਦੇਖੋ ਸਾਰੇ ਸਮਾਨ ਸਮੂਨ ਚੱਕੀ ਜਾਂਦੇ ਆ ਇੱਥੇ ਹੀ ਆਰੇ ਵਾਲੇ ਚੌਂਕ ਤੇ।
ਦੁਕਾਨਾਂ ਨਹੀਂ ਬੰਦ ਹੋਣੀਆਂ।
ਪਤੰਗਾਂ ਵਾਲਾ ਦਾ ਵੀਰੇ ਸਿਸਟਮ ਹੈ, ਤੁਹਾਨੂੰ ਦਿਖਾਵਾਂ। ਆਹ ਦੇਖ ਲਓ ਪਤੰਗਾਂ ਵਾਲਾ ਸਿਸਟਮ ਕਿੱਡੇ ਕਿੱਡੇ ਆ।
ਚੇਤਨਾ।
ਹੋਰ ਉਸਤਾਦ, ਉਹ ਦੇਖੋ ਭਾਣਾ ਚੋਤ ਭਲਾ ਹੋ ਜੇ ਓਏ, ਇਹਦਾ ਕਿੱਡੇ ਕਿੱਡੇ ਛੱਜੇ।
ਅੰਕਲ ਗੱਟੂ ਵੇਚਦਾ।
ਓਏ ਐਡਾ ਗੁੱਡਾ ਮੈਂ ਸੋਚਦਾ ਹੈ। ਨਹੀਂ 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 ਨਹੀਂ, ਪੈਸੇ ਮੈਂ ਨਾ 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 ਨਾ।
ਗੂਗਲ ਪੇ ਕਰ ਦੇ।
ਵੀਰੇ ਪਿਛਲੇ ਦਾ 60 ਭੈਣ ਚ ਦਿੱਤੇ ਨਹੀਂਗੇ, 15 ਦਊਗਾ ਇਸ ਦੇ। ਕਰਦਾ ਕਰਦਾ ਭੈਣ ਚ 100 200 ਦਾ ਉਧਾਰ ਤੇਰਾ ਹੋ ਜਾਂਦਾ ਵਾ। ਔਰ ਅੰਕਲ ਜੀ ਠੀਕ ਹੋ? ਹੁਣ ਕਿਸੇ ਨਾਲ ਛੇੜਖਾਨੀ ਕਰਨੀ ਪੈਣੀ ਆ, ਮੂਡ ਜਿਹਾ ਸੈੱਟ ਨਹੀਂਗਾ ਮੇਰਾ। ਵੈਸੇ ਮੇਰੀ ਕਾਲੀ ਜ਼ਬਾਨ ਨਾ ਹੀ ਹੋਵੇ ਤਾਂ ਕੁਝ ਚੰਗਾ ਵਾ, ਕਿਉਂਕਿ ਸਾਰੇ ਪੈਟਰੋਲ ਪੰਪ ਬੰਦ ਹੋ ਗਏ ਨੇ।
ਅੱਗੇ ਇੱਕ ਹੋਰ ਹੈ ਚਾਚੀ ਕੋਲ ਗੁਲਾਬ ਜਾਮੁਨ।
ਠੀਕ ਆ ਬਾਈ।
ਭਾਈ ਨੂੰ ਕਹੋ, ਇਹ ਕਿਹਾ ਕਰੋ ਯਾਰ ਪੈਸੇ।
ਆਟੋ ਦੇਖ ਤੂੰ, ਆਟੋ ਦੇਖ, ਮੋਡੀਫਾਈ ਕਰਾਇਆ ਬਾਈ ਨੇ।
ਇਹਨੂੰ ਕਿਹਾ ਕਰੋ ਯਾਰ, ਪੈਸੇ ਕੱਢ ਕੇ ਬਿਲਕੁਲ ਵੀ ਨਹੀਂ ਹੈ ਰਾਜੀ।
ਭੈਣ ਚੋਦੋ ਤੁਸੀਂ ਆਪ ਕੱਢ ਲਿਆ ਕਰੋ।
30 ਰੁਪਏ ਨਹੀਂ ਕੱਢ ਸਕਦਾ, ਮੈਨੂੰ ਪਤਾ ਨਹੀਂ ਕਿੰਨੇ ਕੁ ਖਰਚਾ ਦਿੰਦਾ ਦਿਨ 'ਚ।
ਆਹ ਦੇਖੋ ਇੱਥੇ ਜ਼ਿਆਦਾ ਪਤੰਗਾਂ ਦੀ ਰੌਣਕ ਆ। ਆ ਜ਼ਿਆਦਾ ਵੱਡਾ ਪਤੰਗਾਂ ਦਾ ਵੱਡਾ ਸਾਰਾ ਦੁਕਾਨ, ਮਤਲਬ ਛੱਜੇ ਲਾਈਟਾਂ ਵਾਲੇ ਵੀ, LED ਵਾਲੇ ਵੀ ਆ ਜਾਂਦੇ ਆ। ਦੇਖੋ ਤੇ ਫੇਰ ਮੈਂ ਤਾਂ ਕੁਝ ਕਿਹਾ ਹੀ ਨਹੀਂ ਸੀਗਾ।
ਚੱਲ ਦੋ ਪੀਸ ਤਾਂ ਖਿਲਾ ਦੇ, ਲੋਹੜੀ ਆ ਪਰਸੋਂ ਯਾਰ, ਦੋ ਪੀਸ।
ਤੂੰ ਆਪ ਹਾਕ ਮਾਰੀ ਆ।
ਚਲ ਇੱਕ ਪੀਸ ਤਾਂ ਖਿਲਾ ਦੇ।
एक पीस यार।
ਲੈ ਬਈ, ਆਪਾਂ ਵੈਸੇ ਖੜੇ ਸੀ, ਬਾਈ ਕਹਿੰਦਾ ਹਾਂਜੀ ਬਾਈ ਖਾਣੇ ਆ?
वो तो जानता है, वो तो मना नहीं कर, तू कर रहा है पूरा मना यार,
ਮੈਂ ਕਿਹਾ ਦੇਖ ਲਓ ਫ੍ਰੀ ਦੇ ਹਿਸਾਬ ਨਾਲ ਜਿੰਨੇ ਖਵਾਣੇ ਆ ਖਵਾ ਦਿਓ।
भाई ले ली एक पीस खाने।
ਬਾਈ ਤੁਹਾਡਾ ਹੈ ਨਹੀਂ, ਫਿਰ ਤੁਸੀਂ ਹਾਕ ਕਾਹਤੋਂ ਮਾਰੀ ਇਹ ਦੱਸੋ? ਤੁਹਾਡਾ ਹੈ ਨਹੀਂ, ਤੁਸੀਂ ਹਾਕ ਕਾਹਤੋਂ ਮਾਰੀ?
ना मेरा है ना इसका है।
ਆ ਕਿਸਕਾ ਹੈ?
वो कह रहा तेरे ही है, जो भी है
ਤਾਂ ਕੱਢ ਏਅਰ ਡ੍ਰੌਪ ਕਰ ਤੂੰ ਜਲਦੀ।
भाई। ये इंसान कैसा लगा आपको?
ਅਸੀਂ ਵੈਸੇ ਇੱਥੇ ਖੜੇ ਸੀਗੇ ਕਿ ਵੀਡੀਓ ਸ਼ੂਟ ਕੀਤੀ, ਨਾਲ ਐਡ ਕਰ ਦਿੰਨਾ, ਇਹ ਤੋਂ ਮੈਂ ਵੀਡੀਓ ਲੈ ਰਿਹਾ। ਤੇ ਵੈਸੇ ਅਸੀਂ ਖੜੇ ਸੀ, ਬਾਈ ਕਹਿੰਦਾ ਹਾਂਜੀ ਬਾਈ ਕਿੰਨੇ ਚਾਹੀਦੇ, ਇੱਕ ਪਲੇਟ ਦੋ।
वो साला तेरा मुंह देख कितना आ रहा है।
ਮੈਂ ਕਿਹਾ ਫ੍ਰੀ ਦੇ ਹਿਸਾਬ ਨਾਲ ਜਿੰਨੇ ਹਿਸਾਬ ਨਾਲ ਦੇਣੀ ਆ ਤੁਸੀਂ ਦੇ ਦਿਓ।
ओए मादर चोद,
ਹਾਂ ਬਾਈ ਦੇਏਗਾ?
एक पीस खिला दे यार,
ਦੇਖ ਇੱਕ ਅੱਧਾ, ਠੰਡ ਕਾਫੀ ਆ, ਖਵਾ ਦੇ ਯਾਰ।
खिला दे यार, गरीब बंदा जो नहीं दे तो ये देखो ਇਹਨੇ ਮਿਹਨਤਾਂ ਮੁਹਨਤਾਂ ਪਾਈਆਂ ਭਾਈ, ਭਾਈ ਭਾਈ ਨੇ ਤਰਸ ਖਾ ਕੇ ਫ੍ਰੀ ਦੇ ਦੋ ਵੀ ਦੇ ਦਿੱਤੇ ਭਾਈ, ਫ੍ਰੀ ਦੇ ਦਿੱਤੇ ਆ ਨਾ ਭਾਈ, ਫ੍ਰੀ ਦੇ ਦਿੱਤੇ ਆ ਨਾ ਹਾਂਜੀ ਭਾਈ ਨੇ ਫ੍ਰੀ ਦੇ ਦਿੱਤੇ।
ਓ ਲੈ ਬਾਈ ਨੇ ਕੱਢ ਲਿਆ ਜਿਗਰਾ ਯਾਰ। ਸਾਲੇ ਮੇਰੇ ਨਾਲ ਰਹੇਗਾ ਨਾ, ਖਾਂਦਾ ਪੀਂਦਾ ਰਹੇਗਾ। Thank you brother. ਲੈ ਬਾਈ ਸਾਲੇ ਮੇਰੇ ਨਾਲ ਰਹੇਗਾ ਨਾ, ਖਾਂਦਾ ਪੀਂਦਾ ਰਹੇਗਾ, ਸੱਚੀ ਬਾਈ ਨੇ ਦੇਤੇ ਯਾਰ।
ਨਾ ਦੇ ਤਾਂ ਦੇ, ਰੁਕ ਜਾ, ਦੇਖੋ
ਬਾਈ ਫ੍ਰੀ ਦਾ momos, ਆਹਾ ਹਾ, ਫ੍ਰੀ ਦੇ momos ਹੈਂ।
ਹਲਾ
ਉਹ ਬਹੁਤ ਮੈਂ ਖਾ ਵੀ ਗਿਆ। ਹੂੰ ਹਾਂ ਹਾਂ ਜ਼ਰੂਰ ਮਿਲ ਜਾਣ। ਕੀਤਾ ਸੀ ਆਪਾਂ ਮੇਰੇ ਖਿਆਲ ਨਾਲ। ਬਾਈ ਨੂੰ ਚੈਨਲ ਕਢਾ ਕੇ ਦੇ ਰਿਹਾ ਫਿਰ ਤਾਂ। ਹੈਗਾ ਹੋਊਗਾ ਯਾਰ ਇੱਥੇ ਹੋਊਗਾ ਯਾਰ।
ਭਾਈ ਫ੍ਰੀ ਨੇ ਇੱਕ ਤਾਂ ਫ੍ਰੀ ਦਾ momos ਖਾਧਾ ਭਾਈ, ਮੇਰਾ ਕਰ ਦੇ ਪਹਿਲਾਂ।
ਆ ਲੈ ਆ ਬਾਈ ਆਪਣਾ ਹੀ ਆ ਦੇਖ। ਨਹੀਂ ਹੁਣ ਕੀਤਾ ਬਈ ਖੜੇ ਹੋ, ਪਹਿਲਾਂ ਫੋਨ ਦੂਜਾ ਸੀਗਾ, ਫੋਨ ਚੇਂਜ ਕਰ ਲਿਆ ਤੁਸੀਂ। ਆ ਲਓ ਬ੍ਰਦਰ।
ਤੇ ਮੈਂ ਚੜਨਾ ਵੀ ਆਉਂਦਾ, ਮੈਂ ਚੰਡੀਗੜ੍ਹ ਹੋ ਗਿਆ।
ਲੈ ਬੈਠੇ ਬਿਠਾਏ ਯਾਰਾਂ ਨੂੰ ਆਪਾਂ ਮਿਲ ਗਏ ਆ।
ਹਲਾ ਭਾਈ
ਤੂੰ ਬਈ ਆਪਣਾ ਨਾਮ ਦੱਸ ਯਾਰ। ਇਹ ਬੰਦੇ ਨੇ ਸਾਨੂੰ ਹਾਕ ਮਾਰੀ ਸੀਗੀ, ਕਿੱਧਰ ਗਿਆ ਵਾਲਾ? ਇਹ ਬੰਦੇ ਨੇ,
ਅੱਗੇ ਇਹ ਤਾਂ ਸ਼ੋਰਟਸ ਆ, ਦੂਜੇ ਵਾਲੀ ਰੀਲਾਂ ਦੇਖ ਲਈ ਭਾਈ, ਦਈ ਮੈਂ ਤੇਰੇ ਵਾਲੇ
ਇਹ ਬੰਦੇ ਨੇ ਹਾਕ ਮਾਰੀ ਸੀ ਤੇ ਵੈਸੇ ਹੀ ਖੜੇ ਸੀ ਤੇ ਲਾਲ ਕੋਠੀ ਤੇ ਬਾਈ ਨੇ ਹੁਣ momos ਖਵਾਤੇ ਆ ਉਹਨੇ ਨਾ, ਬਹੁਤ ਵਧੀਆ ਲੱਗਾ। ਚੱਲਦੇ ਸੱਚ ਵੀਡੀਓ ਤੇ ਵੀਡੀਓ ਐਡ ਕਰਾਵਾਂ। ਵੀਡੀਓ ਦੇਖੋ ਤੁਸੀਂ, ਵੀਡੀਓ ਕਿਵੇਂ ਲੱਗੀ ਆ। ਸਿੱਧਾ ਇਹ ਤੁਹਾਨੂੰ ਆਪਾਂ ਲੁਧਿਆਣੇ ਦਾ ਟ੍ਰੈਫਿਕ ਦਿਖਾਉਂਦੇ ਆ। ਆਹ ਦੇਖੋ ਤੁਹਾਡੇ ਸਾਡੇ ਸਾਹਮਣੇ ਕਿੰਨਾ ਵੱਡਾ ਟਰੱਕ ਲੱਗਾ ਏ। ਇਹਨੂੰ ਇਹ ਨਹੀਂ ਪਤਾ ਮਾਂ ਦੇ ਵੀਰ ਨੂੰ ਠੰਡ ਇੰਨੀ ਆ, ਭੈਣ ਚੋ ਰਾਹ ਰੋਕ ਕੇ ਖੜਾ ਏ, ਸਾਡੇ ਹੱਥ ਸੁੰਨ ਪੈ ਰਹੇ ਆ।
ਇਹਦੇ ਮਿੱਤਰ ਚੜ ਆਹੋ, ਇਹ ਦੇਖੋ ਮਾਰੇਗਾ ਵਿੱਚ।
ਇਹ ਇੰਨੀ ਕੀ ਬਰੀਕ ਦੀ ਜਗ੍ਹਾ ਮੈਂ ਕਿੱਥੋਂ ਲੰਘਾਵਾਂ? ਦੇਖੀ ਵੀਰੇ, ਗੁੱਸਾ ਨਾ ਕਰਦੀ, ਲੰਘ ਲੈਣ।
ਓਏ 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 ਭਰਾ, ਹੈ ਨਹੀਂ ਕੀ ਜਗ੍ਹਾ।
ਉਹ ਵੀਰੇ ਸਾਡੇ ਕੋਲ ਤੇਲ ਪਹਿਲਾਂ ਹੀ ਘੱਟ ਆ, ਇਸੇ ਕਰਕੇ ਇਹਨਾਂ ਨੂੰ ਕਹਿ ਰਿਹਾ ਟ੍ਰੈਫਿਕ ਨਾ ਲਾਇਆ ਕਰੋ। ਭੈਣ ਚੋ 30 ਰੁਪਏ ਜੇਬ 'ਚ ਪਏ ਆ ਸਾਡੇ ਕੋਲ, 30 ਰੁਪਏ ਮਲੰਗ ਦੇ ਕੋਲ, ਮੈਂ ਤੇਲ ਹੈ ਨਹੀਂ ਪਵਾਉਣ ਵਾਲਾ ਇੰਨੇ ਜੋਗਾ।
30 ਰੁਪਏ ਵੀ ਇਹਦੇ ਖਰਚਾ ਦੇਣੇ ਮੈਂ। ਗੁਲਾਬ ਜਾਮਣ ਖਾਊਂਗਾ ਗਰਮ ਗਰਮ, ਖਿਲਾਏਗਾ ਭਰਾ? ਗੁਲਾਬ ਜਾਮਣ ਖਾ ਦੇ, ਖਿਲਾ ਦੇ।
ਹਾਂ ਕਹਿ ਸਕਦਾ ਪਰ ਖਰਚ ਨਹੀਂ ਸਕਦਾ ਮੈਂ ਪੈਸੇ ਕਦੇ ਵੀ।
ਲੈ ਲੈ ਏਦਾਂ ਥੋੜਾ।
ਮੰਮੀ ਚੱਕਣੀ ਅੰਕਲ ਨੂੰ ਕਹਿ, ਅੰਕਲ ਜੀ ਠੰਡ ਬਹੁਤ ਆ ਮਾੜੀ ਮੋਟੀ ਦੇਖੀ ਲੱਗ ਲੱਗ ਲੱਗ। ਬਾਈ ਦਾ ਟਾਇਰ ਲੱਗ ਚੱਲਾ ਸੀ, ਮੈਂ ਬਚਾ ਲਿਆ।
और भैया, आपने कहाँ जाना है? आपने कहाँ?
जाना।
अच्छा, अच्छा, बड़ी है वो।
मतलब
अच्छा, महावीर चौक के पास जाने के भैया, और हम भैया को साथ में छोड़ने जाएंगे।
कहाँ जाना आपने?
हमने हम तो भाई लाल कोठी जाएंगे।
हम लाल कोठी। हाँ, लाल कोठी।
हम मन मर्जी के मालिक, आपको छोड़ आएंगे, चलिए।
अरे मेरे भाई, नहीं, आपको छोड़ दूंगा, और बताओ।
ठंड काफी है, ठंड काफी है, एक दूसरे को छोड़ते रह जाएंगे।
ਓਏ, ਤੇਰੇ ਰਿਸ਼ਤੇਦਾਰ ਹੀ ਲੱਗਦੇ ਆ। ਆਹ ਦੇਖੋ।
ਦੇਖੋ ਮਿੱਤਰੋ, ਆਪਾਂ ਨੂੰ ਭਰਾ ਮਿਲਿਆ ਹੈ।
ਆਹ ਦੇਖੋ, ਸ਼ਰਨ ਦੇ ਰਿਸ਼ਤੇਦਾਰ ਮਿਲੇ ਨੇ ਹੁਣ।
ऐसा लग रहा है कि हम इकट्ठे गए हो।
ਸਹੀ ਬਾਤ ਹੈ, ਸਹੀ ਬਾਤ ਹੈ। ਸ਼ਰਨ ਦੇ ਰਿਸ਼ਤੇਦਾਰ ਬਹੁਤ ਓਕੇ ਆ ਭਰਾ।
ਲੈ ਬਈ, ਹੁਣ ਫ੍ਰੀ ਦੇ momos ਖਾ ਕੇ ਥੱਲੇ ਚੱਲੇ ਆ ਘਰਾਂ ਨੂੰ। Thank you brother.
Thank you brother, ਦੁਆ ਮੇ।
ਨਾਮ ਦੱਸੀ ਆਪਣੇ ਦੁਕਾਨ ਦਾ ਕੀ ਆ? ਸੋਨੂ momos.
ਸੋਨੂ momos.
ਲੋ ਵੀ, ਲਾਲ ਕੋਠੀ ਆ ਸੋਨੂ momos, ਬਾਈ ਕੋਲ ਆਇਓ।
ਬਾਈ ਨੇ ਸਾਰਿਆਂ ਨਹੀਂ ਖਾਣੇ।
ਤੇ ਫ੍ਰੀ ਦੇ ਨਾ ਖਾਇਓ, ਥੋੜੀ ਬੋਣੀ ਬਾਣੀ ਕਰਾ ਕੇ ਜਾਇਓ ਪਹਿਲਾਂ। ਬਾਕੀ ਬਾਈ ਚੰਗਾ ਵਾ, ਸਹੀ ਆ ਹਿਸਾਬ ਨਾਲ, ਦਿਲ ਦਾ ਬਾਈ ਚੰਗਾ ਵਾ। ਖਾਣ ਪੀਣ ਨੂੰ, ਨਹੀਂ ਨਹੀਂ, ਖਾਣ ਪੀਣ ਨੂੰ ਦੇਖੋ, ਅਸੀਂ ਉੱਦਾਂ ਹੀ ਗਿਆ ਸੀ ਹੈ ਨਾ, ਜਾ ਕੇ ਖੜੇ ਸੀਗੇ। ਇਹਨੂੰ ਮੈਂ ਕਿਹਾ ਵੀਡੀਓ ਕਾਲ ਦੇ, ਤੇ ਉਹ ਕਹਿੰਦੇ ਹਾਂਜੀ ਬਾਈ ਜੀ, ਕਿੰਨੀ ਪਲੇਟਾਂ? ਉਹ ਮੁੰਡੇ ਨੂੰ ਭੁਲੇਖਾ ਲੱਗ ਗਿਆ ਨਾਲ ਦੇ ਨੂੰ, ਨੀਲੀ ਹੁੱਡੀ ਵਾਲੇ ਨੂੰ। ਤੇ ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਫ੍ਰੀ ਦੇ ਹਿਸਾਬ ਨਾਲ ਤੂੰ ਜਿੰਨੇ ਦੇਣੇ ਆ ਦੇ ਦੇ। ਕਹਿੰਦਾ ਨਹੀਂ ਨਹੀਂ, ਫ੍ਰੀ ਨਹੀਂ ਹੈਗੇ। ਫਿਰ ਨਾਲ ਦੇ ਨਾਲ ਮਤਲਬ ਕਹਿੰਦਾ ਚੱਲ ਕੋਈ ਨਾ, ਦੇ ਦੇ। ਦੇਖ ਲਓ ਯਾਰ, ਇੰਨਾ ਹੁੰਦਾ ਵਾ, ਬਸ ਦੋ ਕੁ ਮਿੱਠੀਆਂ ਗੱਲਾਂ ਕਰ ਦੋ ਯਾਰ, ਬੰਦਾ ਦਿਲ ਦੇ ਹਰੇਕ ਹਰ ਕੋਈ ਚੰਗਾ ਵਾ, ਮਾੜਾ ਕੋਈ ਨਹੀਂਗਾ। ਉਹ ਆਪੇ ਹੀ ਆਪਣੀ ਥਿੰਕਿੰਗ ਹੋ ਜਾਂਦੀ ਆ ਉਸੇ ਹਿਸਾਬ ਦੇ ਨਾਲ। ਤੇ ਬਾਕੀ ਇਹਨੂੰ ਆਪਾਂ ਯਮਦੂਤ ਨੂੰ ਘਰੇ ਤਾਰ ਦਈਏ ਤੇ ਆਪਾਂ ਵੀ ਜਾਈਏ। ਕਾਫੀ ਟਾਈਮ ਹੋ ਗਿਆ ਹੁਣ ਮਿੱਤਰਾਂ ਨੂੰ, ਤੇ ਠੰਡ ਕਾਫੀ ਆ, ਭੈਣ ਹੱਥ ਸੁੰਨ ਪੈ ਰਹੇ ਮੇਰੇ। ਇਹ ਆਪਾਂ ਇਹਦੀ ਕਲੋਨੀ ਚ ਐਂਟਰ ਹੋ ਗਏ। ਤੇਰੀ ਕਲੋਨੀ ਦਾ ਨਾਮ ਕੀ ਆ? ਬੈਂਕ ਕਲੋਨੀ, ਨਿਊ ਦੀਪ ਨਗਰ ਇਹਦੀ ਕਲੋਨੀ ਆ। ਜੇ ਕਿਸੇ ਨੇ ਰੇਡ ਮਾਰਨੀ ਆ ਤਾਂ ਨੀਤਿਸ਼ ਘਰੇ ਰੇਡ ਮਾਰ ਸਕਦਾ ਹੈ। ਜਦੋਂ ਦਾ ਇਹਨੇ 15 ਪ੍ਰੋ ਲਿਆ ਏ, ਸੌਰੀ, 15 ਲਿਆ ਏ, ਇਹ ਭੈਣ ਚ ਚੋਟ ਚੋਟ
ਇਹਨੇ ਲਿੱਤਾ ਤੇਰਾ ਬ్రో, ਮੈਂ ਖਰੀਦਿਆ ਵਾ।
ਇਹ ਚੋਟ ਚ ਆ ਗਿਆ, ਚੋਟ ਚ।
ਕਹਿਣਾ ਨਹੀਂ ਦੱਸ।
ਲਓ ਜੀ ਪਤੰਗ, ਮਿਲਦੇ ਆ ਘਰੇ ਹੁਣ, ਘਰੇ ਜਾ ਕੇ ਹੁਣ ਬੋਲ, ਤੇਰਾ ਨਾਮ ਕੀ ਆ?
ਪਤੰਗ ਮਿਲਦੇ ਕਦੇ।
ਬੋਲ।
ਚਲਾ।
ਅੱਛਾ, ਇਹਦਾ ਨਾਮ ਨਿਤਿਸ਼ ਆ। ਤੇਰਾ ਨਾਮ ਕੀ ਆ? ਰਾਜੂ। ਉਹ ਲੈ ਕਹਿੰਦਾ ਹਾਂ।
ਕਹਿੰਦਾ ਇਹਦਾ ਨਾਮ ਸ਼ਰਨ ਹੈ।
ਹੋਰ ਬਾਈ, ਠੀਕ ਠਾਕ ਆ? ਰੋਟੀ ਪਾਣੀ?
ਕਹਿੰਦੇ ਮੇਰਾ ਭਰਾ ਵਾ, ਬੜੇ ਸਾਲਾਂ ਬਾਅਦ ਮਿਲਿਆ।
ਓ ਜਾ ਜਾ, ਇਹਦੇ ਮਹੱਲੇ ਦਾ ਕੁੱਤਾ ਵਾ, ਇਹਦਾ ਹੀ ਭਰਾ ਹੋਊਗਾ।
ਸ਼ਰਨ ਮੇਰਾ ਭਰਾ ਮਿਲਿਆ ਵਾ।
ਓਏ ਵੱਢ ਨਾਲ ਨਹੀਂ ਸਾਲਿਆ, ਹੁਣ ਯਾਰ ਨਾਲ ਗਰਦਾਰੀ, ਯਾਰ ਨਾਲ ਗਰਦਾਰੀ ਨਾ ਕਰੀ।
ਉਹਨੇ ਦੰਦੀ ਮਾਰ ਕੇ ਭੱਜ ਜਾਣਾ।
ਹੈ ਨਾਮ ਕੀ ਹੈ ਤੇਰਾ?
ਦੰਦੀ
ਰਹਿਣ ਦੇ ਸਾਲਾ, ਭੈਣ ਜਬਾੜਾ ਫੜ ਲਿਓ ਹੋਰ ਇੱਕੋ ਦਮ ਮੇਰੀਆਂ ਚੀਕਾਂ ਮਰਾ ਦੇ। ਇਹਦਾ ਮੂਡ ਦਾ ਕੋਈ ਨਹੀਂ ਪਤਾ ਸਾਲਾ, ਕੁੜੀਆਂ ਦੇ ਮੂਡ ਵਾਂਗੂ ਮੂਡ ਬਦਲ ਜਾਂਦੇ ਇਹਨਾਂ ਦੇ। ਨਹੀਂ ਚੂਕਦਾ ਪਿਆ, ਇਹਨੂੰ ਭੁੱਖ ਲੱਗੀ ਆ। ਓਏ ਜਾ, ਇਹਨੂੰ ਰੋਟੀ ਦੇ ਤੂੰ।
ਦੇਣਾ ਆਪਣੇ ਲਈ ਤੇ ਤੂੰ ਲਿਆ ਕੇ ਦੇ ਘਰੋਂ ਰੋਟੀਆਂ।
ਚਲੋ ਸਾਲਿਓ, ਤੁਹਾਡੇ ਆਟਾ ਮੁੱਕ ਗਿਆ।
ਚਲ ਆਇਆ ਓਏ, ਮੈਂ ਤੁਹਾਡੇ ਘਰੇ ਪਾ ਕੇ ਦੇਣਾ ਭਰਾ ਤੇ ਸਾਨੂੰ ਕਹਿਣਾ।
ਚਲ ਓਕੇ ਆ, ਓਕੇ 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 ਮਿੱਤਰ, ਬਾਏ।
ਚਲੋ ਚਲ ਆਇਆ।
ਚੱਲ ਚੱਲ ਜਾ ਘਰੇ,
ਰੋਟੀ ਮੈਂ ਦੇਣੀ ਹੁਣ ਤੈਨੂੰ ਇੱਧਰ।
ਰੋਟੀ ਉੱਥੋਂ ਲੈ। ਚੱਲ ਠੀਕ ਆ, ਓਕੇ, ਮਿਲਦੇ ਘਰੇ।
ਲੋ ਜੀ ਮਿੱਤਰੋ, ਹੁਣ ਘਰੇ ਆਇਆ ਤੇ ਹੱਥ ਪੈਰ ਪੂਰੇ ਲਾਲ ਹੋ ਗਿਆ, ਦੇਖ ਸਕਦੇ ਹੋ ਤੁਸੀਂ। ਆਹ ਦੇਖੋ, ਹੱਥ ਪੂਰਾ ਸੁੰਨ ਹੋ ਗਿਆ। ਇਹ ਹੱਥਾਂ ਦੇ ਕੀੜੀਆਂ ਲੜ ਰਹੀਆਂ ਪੂਰੀਆਂ, ਮਤਲਬ ਕਿ ਮੈਨੂੰ ਫੀਲ ਨਹੀਂ ਹੋ ਰਿਹਾ। ਜੋ ਵੀ ਹੱਥ ਵਿੱਚ ਹੋਲਡ ਕੀਤਾ, ਜਿਵੇਂ ਮੈਂ ਫੋਨ ਹੋਲਡ ਕੀਤਾ, ਉਹ ਵੀ ਨਹੀਂ ਪਤਾ ਲੱਗ ਰਿਹਾ ਮੈਨੂੰ। ਤੇ ਹੁਣ ਘਰੇ ਆਇਆ ਵਾਂ ਤੇ ਆਹ ਹੀਟਰ ਛੱਡੂੰਗਾ ਸਾਲਾ, ਇਹਦੇ ਨਾਲ ਥੋੜ੍ਹੀ ਜਿਹੀ ਮਤਲਬ ਆਪਾਂ ਨੂੰ ਹੀਟ ਦੇਵਾਂਗੇ। ਸੱਚੀ ਯਾਰ ਬਹੁਤ ਠੰਡ ਆ, ਹੁਣ ਫੀਲ ਹੋ ਰਹੀ ਆ, ਕਿਉਂਕਿ ਦਿਨ 'ਚ ਠੰਡ ਤਾਂ ਨਹੀਂ ਮਹਿਸੂਸ ਹੁੰਦੀ ਕਿਉਂਕਿ ਹਵਾ ਵਗੈਰਾ ਚੱਲਦੀ ਆ ਤੇ ਦਿਨ 'ਚ ਧੁੱਪ ਵੀ ਹੁੰਦੀ ਆ। ਅੱਜ ਖਾਸ ਕਰ ਧੁੱਪ ਵੀ ਸੀ, ਤਾਂ ਕਰਕੇ ਨਹੀਂ ਪਤਾ ਲੱਗਾ, ਬਟ ਜਦੋਂ ਰਾਤ ਹੁੰਦੀ ਆ ਮਿੱਤਰਾ, ਕੱਲੀ ਕੱਲੀ ਹਵਾ ਚੱਲਦੀ ਆ। ਹੁਣ ਮੈਨੂੰ ਸੌਂਹ ਲੱਗੇ, ਹੁਣ ਪਤਾ ਲੱਗ ਰਿਹਾ ਮਿੱਤਰਾ ਠੰਡ ਹੈਗੀ ਆ। ਬਾਕੀ ਜ਼ੁਕਾਮ ਵੀ ਸੀਗਾ, ਜ਼ੁਕਾਮ ਕਰਕੇ ਦੂਰ ਬੈਠਿਆ ਮਿੱਤਰ। ਹੋਰ 2 ਦਿਨ ਹੋ ਗਿਆ, ਤੁਸੀਂ ਸੋਚਦੇ ਹੋਵੋਗੇ ਮਿੱਤਰ ਜੀ ਘਰ ਦੇ ਨਹੀਂ ਦੇਖਦੇ ਤੇਰੇ ਵਲੌਗ ਦੇ ਵਿੱਚ, ਘਰ ਦੇ ਤਾਂ ਨਹੀਂ ਦੇਖ ਰਹੇ। 2 ਦਿਨ ਹੋ ਗਿਆ, ਘਰ ਦੇ ਗਏ ਆ ਕੰਮ ਰਾਹੀਂ ਕਿਤੇ ਬਾਹਰ, ਰਿਸ਼ਤੇਦਾਰੀ 'ਚ ਗਏ ਆ ਤੇ ਮੈਂ ਕੰਮ ਕਰਕੇ ਨਹੀਂ ਜਾ ਸਕਿਆ, ਕਿਉਂਕਿ ਕੰਮ ਦੇ ਵਿੱਚ ਮਹੀਨੇ ਦੇ ਵਿੱਚ ਛੁੱਟੀ ਇੱਕ ਅੱਧੀ ਹੁੰਦੀ ਹੈ। ਸੋ ਉਸੇ ਕਰਕੇ ਮੈਂ ਕਿਹਾ ਚਲੋ ਜਦੋਂ ਛੁੱਟੀ ਕਰਨੀ ਹੈ ਤਾਂ ਆਪਾਂ 13 ਜਨਵਰੀ ਨੂੰ ਕਰਾਂਗੇ, ਲੋਹੜੀ ਵਾਲੇ ਦਿਨ। ਤੇ ਲੋਹੜੀ ਵਾਲੇ ਦਿਨ ਵੀ ਬਹੁਤ ਪਵਾੜੇ ਹੋਣੇ ਆ, ਕਿਉਂਕਿ ਮੈਨੂੰ ਪਤਾ ਹਰ ਇੱਕ ਮੇਰੇ ਤਿਉਹਾਰ ਤੇ, ਤਿਉਹਾਰ ਹੋਵੇ ਜਾਂ ਕੋਈ ਵੀ ਚੀਜ਼ ਹੋਵੇ, ਫੰਕਸ਼ਨ ਵਗੈਰਾ ਹੋਵੇ, ਮੇਰੀ ਲਾਈਫ 'ਚ ਪਵਾੜੇ ਤਾਂ ਆਉਂਦੇ ਆ ਤੇ ਉਹ ਖਾਸ ਕਰ ਜੇ ਕੋਈ ਖਾਸ ਦਿਨ ਹੋਵੇ ਤਾਂ ਉੱਥੇ ਵੀ ਉਹ ਆ ਜਾਂਦੇ ਨੇ। ਦੇਖਾਂਗੇ ਕੀ ਹੁੰਦਾ, ਕੀ ਮਾੜਾ, ਕੀ ਨਹੀਂ ਹੁੰਦਾ। ਬਾਕੀ ਜੋ ਵੀ ਹਜੇ ਚੱਲ ਰਿਹਾ ਵਾ, ਉਹਨੂੰ ਖੁਸ਼ ਹੋ ਕੇ ਆਰਾਮ ਨਾਲ ਜੀ ਰਹੇ ਆ ਮਿੱਤਰ ਜੀ। ਕਦੇ ਕਦੇ ਸੋਚਾਂ 'ਚ ਬਹੁਤ ਸੋਚਾਂ ਆ ਜਾਂਦੀਆਂ, ਪਰ ਉਹ ਸੋਚਾਂ ਨੂੰ ਛੱਡ ਕੇ ਆਪਾਂ ਸੋਚੀਏ ਕੁਛ ਆਪਣਾ ਜੋ ਅੱਗੇ ਹੋਣਾ ਵਾ, ਉਹਨੂੰ ਇੰਜੋਏ ਕਰੋ ਜੋ ਚੱਲ ਰਿਹਾ। ਬਾਕੀ ਰੋਟੀ ਪਾਣੀ ਖਾਂਦੇ ਹਾਂ, ਹਜੇ ਤਾਂ ਮੈਂ ਕੁਛ ਖਾਧਾ ਨਹੀਂ। ਸਿਰਫ ਉਹ ਬਾਈ ਦਾ ਮੈਨੂੰ ਮੂਮੈਂਟ ਬਹੁਤ ਵਧੀਆ ਲੱਗਾ, ਜਿਹਨੇ ਬਾਈ ਨੇ momos ਦੇ ਦਿੱਤੇ ਸੀਗੇ ਤੇ ਉਹ ਬਾਈ ਕਹਿੰਦਾ ਕੋਈ ਨਾ ਦੇ ਦਿਓ। ਮੈਂ ਤਾਂ ਉੱਦਾਂ ਹੀ ਕਹਿ ਰਿਹਾ ਸੀ, ਮੈਨੂੰ ਇੱਦਾਂ ਨਹੀਂ ਸੀ ਦੇ ਦੂਗਾ ਬਾਈ, ਦੇ ਦੂਗਾ, ਬਟ ਮੈਂ ਤਾਂ ਉੱਦਾਂ ਹੀ ਚਲੋ ਵੀਡੀਓ ਦੇ ਚੱਕਰ ਮੈਂ ਕਹਿ ਕੂ ਦਈਦਾ ਤੇ ਬਾਈ ਦਾ ਦਿਲ ਚੰਗਾ ਸੀ, ਬਾਈ ਕਹਿੰਦਾ ਚਲੋ ਯਾਰ ਕੋਈ ਨਾ ਦੇ ਦਿਓ। ਤੇ ਬਾਈ ਪਹਿਲੀ ਵਾਰ ਕਿਸੇ ਬੰਦੇ ਦਾ ਮੈਂ ਦੇਖਿਆ ਬਾਈ, ਹੁੰਦਾ ਵਾ ਕਈ, ਕਈ ਨਹੀਂ ਹੁੰਦੇ ਆ, ਕਈ ਹੁੰਦੇ ਰੂਡ ਸੁਭਾਅ ਦੇ, ਬਣਦੀ ਨਹੀਂ ਕਿਸੇ ਨਾਲ। ਕਈ ਤਾਂ ਉੱਦਾਂ ਹੀ ਵੀਡੀਓ ਦੇ ਚੱਕਰ 'ਚ ਬੁਲਾਉਂਦੇ ਬੁਲਾਉਂਦੇ ਵੀ ਨਹੀਂ ਹੈਗੇ, ਵੀਡੀਓ ਆਉਣਾ ਤਾਂ ਬੋਲਦੇ ਵੀ ਨਹੀਂ, ਗੁੱਸੇ ਜਿਹੇ 'ਚ ਰਹਿੰਦੇ ਆ ਤਾਂ। ਤੇ ਬਾਈ ਦਾ ਸੁਭਾਅ ਵਧੀਆ ਸੀਗਾ, ਸੋਨੂ momos ਵਾਲਾ। ਸਾਡੇ ਲਾਲ ਕੋਠੀ ਦੇ ਬੀਕਾਨੇਰ ਤੇ ਉੱਥੇ ਆ ਐਸਕੇ ਬੇਕਰੀ ਦੇ ਕੋਲ। ਜਿਹੜਾ ਲਾਲ ਕੋਠੀ ਦੇ ਏਰੀਏ ਨੇੜੇ ਤੇੜੇ ਹੈਗਾ, ਖਾਓ momos, ਇੰਜੋਏ ਕਰੋ, ਬਹੁਤ ਵਧੀਆ ਹੁੰਦੇ ਆ। ਤੇ ਬਾਕੀ ਰੋਟੀ ਪਾਣੀ ਪ੍ਰੋਗਰਾਮ ਆ, ਸਾਰੇ ਸਾਧਨ ਅੰਦਰ ਲਾ ਚੁੱਕਾ ਵਾਂ। ਤੀਜਾ ਆਪਣਾ ਝੋਟਾ ਵੀ ਆ, ਚੌਥਾ ਆਪਣਾ ਉਹ ਝੋਟਾ ਵੀ ਆ। ਕਾਫੀ ਟਾਈਮ ਹੋ ਗਿਆ ਉਹਨੂੰ ਕੱਢਿਆ ਨਹੀਂ, ਕੱਢਦੇ ਆ ਗੇੜੀ ਗੂੜੀ ਦੇ ਕੇ ਬਾਹਰ। ਪਹਿਲਾਂ ਸਾਲਾ ਮੈਂ ਭਾਂਡੇ ਧੋਤੇ, ਉਹਦੇ ਨਾਲ ਮੇਰੇ ਹੱਥ ਸੁੰਨ ਹੋ ਗਏ। ਹੁਣ ਮੈਂ ਬਾਹਰ ਜਾ ਕੇ ਆਇਆ, ਹੁਣ ਮੈਂ ਪੂਰਾ ਸੁੰਨ ਹੋ ਗਿਆ। ਤੇ ਹੁਣ ਇੱਕ ਕੈੜੀ ਜਿਹੀ ਚਾਹ ਬਣਾਉਂਦੇ ਆ। ਲੋ ਜੀ ਮਿੱਤਰੋ, ਚਾਹ ਵਾਲੇ ਖਾਂਦੀ ਹੋਈ, ਤੇਰੀ ਭੈਣ ਨੂੰ ਬਚ ਗਈ। ਚਾਹ ਵਾਲੇ ਖਾਂਦੀ ਹੋਈ ਚਾਹ ਤਿਆਰ ਕਰ ਲਈ ਆਪਾਂ, ਮਤਲਬ ਵਾਲੇ ਖਾਂਦੀ ਹੋਈ ਬਚ ਗਈ, ਨਹੀਂ ਤਾਂ ਵਾਲਾ ਬਾਹਰ ਹੀ ਆ ਜਾਣਾ ਸੀ ਸਾਲਾ।
ਹਾਂਜੀ ਮਿੱਤਰੋ, ਇਸੇ ਵਲੌਗ ਨੂੰ ਇੱਥੇ ਕਰਦੇ ਹਾਂ ਖਤਮ। ਹੋਪਫੁਲੀ ਪਸੰਦ ਆਇਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰੋ। ਲਾਈਕ ਦਾ ਬਟਨ ਨੀਚੇ ਹੈਗਾ, ਉਹਨੂੰ ਦੱਬ ਦਿਓ। ਮੈਂ ਕਹਿੰਦਾ ਦੱਬ ਕੇ ਤੋੜ ਹੀ ਦਿਓ ਆਪਣੇ ਫੋਨ ਨੂੰ। ਲਾਈਕ ਕਰ ਦਿਆ ਕਰੋ, ਲਾਈਕ ਨਹੀਂ ਕਰਦੇ। ਤੇ ਵਿੱਚ ਮੇਰੇ ਵਲੌਗ ਮੇਰੇ ਚੱਲਦੇ ਪਏ ਆ, ਮੈਂ ਇੱਥੇ ਚਲਾਏ ਆ ਸਾਹਮਣੇ। ਮੈਂ ਨੋਟਿਸ ਕਰਦਾ ਕੀ ਚੀਜ਼ਾਂ ਮੈਂ ਕਰਦਾ ਬਾਅਦ ਚੋਂ, ਕੀ ਨਹੀਂ ਕਰਦਾ। ਹਰਕਤਾਂ ਬਾਅਦ ਚੋਂ ਪਤਾ ਲੱਗਦੀਆਂ ਮੈਂ ਇਹ ਚੀਜ਼ ਕੀਤੀ ਆ, ਫਿਰ ਬਾਅਦ ਚੋਂ ਫੀਲ ਹੁੰਦੀ ਆ ਯਾਰ ਮੈਂ ਇਹ ਚੀਜ਼ ਕੀਤੀ ਆ, ਚੰਗੀ ਤਾਂ ਨਹੀਂ ਲੱਗਦੀ ਇਦਾਂ। ਮੈਂ ਕਿਹਾ ਜਾਣ ਦੇ ਜੋ ਹੈਗਾ ਹੁਣ। ਬਾਕੀ ਮਿਲਦੇ ਆ ਨੈਕਸਟ ਵਲੌਗ ਦੇ ਨਾਲ। See you soon next vlog ਦੇ ਨਾਲ। ਬਾਏ ਬਾਏ ਮਿੱਤਰੋ। ਕੱਲਾ ਹੀ ਆ, 2 ਦਿਨ ਹੋ ਗਏ ਭੈਣ ਚੋ ਜੀ ਨਹੀਂ ਕਰਦਾ, ਰਾਤ ਨੂੰ ਨੀਂਦ ਨਹੀਂ ਆਉਂਦੀ। ਕਈ ਵਾਰ 2-3 ਵਜੇ ਐਡਿਟ ਤੋਂ ਬਾਅਦ ਸੌਣ ਦੀ ਕੋਸ਼ਿਸ਼ ਕਰਾਂ, ਨੀਂਦ ਨਹੀਂ ਆਉਂਦੀ। ਪਤਾ ਨਹੀਂ ਬੇਚੈਨੀ ਜਿਹੀ ਰਹਿੰਦੀ ਅੰਦਰੋਂ, ਪਤਾ ਨਹੀਂ ਕੀ ਹੋ ਰਿਹਾ ਵਾ। ਤਾਂ ਸਿਸਟਮ ਸੋਚ ਰਿਹਾ ਕੁਝ ਚੇਂਜ ਲਿਆਵਾਂ, ਮਤਲਬ ਜਿੱਥੇ ਸੌਣਾ ਮੈਂ ਸੌਣਾ ਹੀ ਨਹੀਂ ਹੁਣ, ਕੋਈ ਕੰਮ ਕਰਦਿਆ ਕਰਾਂਗੇ। ਬਾਕੀ ਦੇਖਦੇ ਆ ਤੇ ਮਿਲਦੇ ਆ ਨੈਕਸਟ ਡੇ ਦੇ ਨਾਲ ਮਿੱਤਰਾ। Bye bye, see you soon.
ਦੇਖ ਨਿਕਲਦਾ ਮਾਲ ਵਿੱਚੋਂ ਨੀ, ਅੱਗ ਕੱਢਣੇ ਪਰਾਸੀਆਂ ਵੀ ਨਾਲ ਵਿੱਚੋਂ ਨੀ।